ਦੋਸਤੋ, ਗੱਲ ਉਹਨਾਂ ਟਾਈਮਾਂ ਦੀ ਹੈ ਜਦੋਂ ਨਾ ਆਪਣੇ ਕੋਲ ਆ ਗੂਗਲ ਪੇ ਤੇ ਵਗੈਰਾ ਇਹ ਸਭ ਸਹੂਲਤਾਂ ਨਹੀਂ ਸੀ। ਉਦੋਂ ਪੈਸੇ ਜਾਂਦੇ ਸੀ money order ਰਾਹੀਂ। ਤੇ ਤੁਸੀਂ ਸੋਚੋ ਵੀ ਜਦੋਂ money order ਰਾਹੀਂ ਪੈਸੇ ਜਾਂਦੇ ਸੀ, ਉਦੋਂ ਪੈਸੇ ਦੀ ਅਹਿਮੀਅਤ ਕਿੰਨੀ ਸੀਗੀ। ਤੇ ਗੱਲ ਕਰਦੇ ਹਾਂ ਆਪਾਂ, ਕਈ ਲੋਕ ਆਪਾਂ ਜਿਨ੍ਹਾਂ ਦੀ ਮਦਦ ਕਰਦੇ ਆ ਨਾ, ਉਹ ਅਸਲ ਦੇ ਵਿੱਚ ਉਸ ਮਦਦ ਦੇ ਹੱਕਦਾਰ ਹੁੰਦੇ ਨਹੀਂ। ਉਹ ਆਪਾਂ ਵੈਸੇ ਹੀ ਉਹਨਾਂ ਦੀ ਮਦਦ ਕਰੀ ਜਾਂਦੇ ਆ, ਉਹ ਟਾਈਮ ਆਉਣ ਤੇ ਆਪਦਾ ਰੂਪ ਜ਼ਰੂਰ ਦਿਖਾਉਂਦੇ ਨੇ। ਜਿਵੇਂ ਹਰ ਔਲਾਦ ਮਾਂ ਪਿਓ ਦੀਆਂ ਜ਼ਿੰਮੇਵਾਰੀਆਂ ਚੁੱਕਦੀ ਹੈ ਨਾ, ਤੇ ਉਹਨਾਂ ਦੀ ਹਰ ਜ਼ਮੀਨ ਜਾਇਦਾਦ ਸਾਂਭਦੀ ਹੈ, ਇਦਾਂ ਹੀ ਅਸੀਂ ਵੀ ਕੀਤਾ। ਸਾਡੇ ਡੈਡੀ ਦੇ ਜਾਣ ਤੋਂ ਬਾਅਦ ਅਸੀਂ ਨਾ ਸਾਰੀਆਂ ਜ਼ਿੰਮੇਵਾਰੀਆਂ ਚੁੱਕ ਲਈਆਂ, ਤੇ ਇਸੇ ਜ਼ਿੰਮੇਵਾਰੀ ਦੇ ਨਾਲ ਹੀ ਕੁਛ ਉਹ ਲੋਕ ਵੀ ਆ ਗਏ ਜਿਨ੍ਹਾਂ ਦੀ ਸਾਡਾ ਡੈਡੀ ਵੀ ਮਦਦ ਕਰਿਆ ਕਰਦਾ ਸੀਗਾ, ਅੜੇ ਫਸੇ ਹਰ ਵੇਲੇ ਆਪਣਾ ਵਿਗਾੜ ਕੇ ਵੀ ਕਰਦਾ ਸੀ। ਤੇ ਅਸੀਂ ਵੀ ਚਲੋ ਉਹਨਾਂ ਦੀ ਉਹ ਜ਼ਿੰਮੇਵਾਰੀ ਵੀ ਚੁੱਕ ਲਈ, ਸਾਰੇ ਉਹਨਾਂ ਦੇ ਪ੍ਰੋਫਿਟ ਦੇ ਨਾਲ, ਉਹਨਾਂ ਦੀ ਜ਼ਮੀਨ ਜਾਇਦਾਦ ਦੇ ਨਾਲ ਅਸੀਂ ਉਹਨਾਂ ਦੀਆਂ ਉਹ ਜ਼ਿੰਮੇਵਾਰੀਆਂ ਵੀ ਚੁੱਕ ਲਈਆਂ। ਤੇ ਅਸੀਂ ਆਪਦੇ ਵਿੱਤੋਂ ਬਾਰੇ ਲੋਕਾਂ ਦੀ ਮਦਦ ਕਰਦੇ ਰਹੇ। ਤੇ ਮੇਰੇ ਦੋ ਸਵਾਲ ਨੇ ਵੀ ਇੱਕ ਤਾਂ ਜਿਹੜਾ ਬੰਦਾ ਆਪ ਵੀ ਉਹੋ ਜਿਹਾ, ਫਿਰ ਵੀ ਉਹ ਦੂਜੇ ਦੀ ਮਦਦ ਕਰਦਾ ਰਿਹਾ, ਕੀ ਉਹ ਅੱਗੇ ਚੱਲ ਕੇ ਇੰਨਾ ਮਾੜਾ ਹੋ ਸਕਦਾ ਹੈ ਵੀ ਲੋਕ ਜਿਹਦੀ ਉਹ ਮਦਦ ਕਰਦਾ ਰਿਹਾ, ਉਹ ਉਹਦਾ ਨਾਮ ਹੀ ਸੁਣਨਾ ਪਸੰਦ ਨਾ ਕਰੇ? ਤੇ ਕੁਝ ਐਸੇ ਲੋਕ ਜਿਹੜੇ ਚੰਗੇ ਸਹਿੰਦੇ ਵੀ ਹੋਣ ਤੇ ਘਰੇ ਆਏ ਨੂੰ ਮਦਦ ਤੋਂ ਬਿਨਾਂ ਮੋੜ ਦੇਣ, ਦੋ ਹਜ਼ਾਰ ਰੁਪਏ ਦੀ ਮਦਦ ਵੀ ਨਾ ਕਰਨ, ਉਦਾਹਰਨ ਹੈ, ਤੇ ਉਹ ਅੱਗੇ ਜਾ ਕੇ ਇੰਨੇ ਚੰਗੇ ਹੋ ਜਾਣ ਵੀ ਕਹਿਣ ਸੁਣਨ ਤੋਂ ਪਰੇ। ਇਦਾਂ ਹੋ ਸਕਦਾ ਹੈ ਵੀ ਜਿਹੜਾ ਬੰਦਾ ਕਦੇ ਇੰਨਾ ਮਾੜਾ ਸੀ, ਇੰਨਾ ਚੰਗਾ ਹੋ ਗਿਆ, ਜਿਹੜਾ ਇੰਨਾ ਚੰਗਾ ਸੀ ਉਹ ਇੱਕਦਮ ਹੀ ਇੰਨਾ ਮਾੜਾ ਹੋ ਗਿਆ ਵੀ ਉਹਦਾ ਨਾਂ ਲੈਣਾ ਵੀ ਪਸੰਦ ਨਾ ਹੋਵੇ? ਚਲੋ, ਮਦਦ ਦਾ ਇਹ ਮਤਲਬ ਨਹੀਂ ਹੈ ਵੀ ਅਗਲਾ ਆਪਾਂ ਨੂੰ ਵਡਿਆਈ ਦੇਵੇ। ਮਦਦ ਕਰਤੀ, ਭੁੱਲ ਗਏ, ਕੋਈ ਗੱਲ ਨਹੀਂ। ਪਰ ਕੀ ਇੰਨਾ ਮਾੜਾ ਵੀ ਹੋ ਜਾਂਦਾ ਬੰਦਾ ਵੀ ਉਹਦਾ ਨਾਮ ਲੈਣਾ ਵੀ, ਜਿਹਦੀ ਉਹ ਮਦਦ ਸਾਰੀ ਉਮਰ ਕਰਦਾ ਰਿਹਾ ਆਪਦੇ ਵਿੱਤੋਂ ਬਾਹਰੀ ਹੋ ਕੇ, ਉਹਦਾ ਨਾਂ ਲੈਣਾ ਵੀ ਪਸੰਦ ਨਾ ਕਰੇ? ਤੇ ਆਖਰੀ ਗੱਲ ਇਹ ਵੀ ਜਿਵੇਂ ਉਹ ਕਹਿੰਦੇ ਨੇ ਨਾ, ਆਮ ਹੀ ਆਪਾਂ ਸਾਰਿਆਂ ਨੇ ਕਹਾਵਤ ਸੁਣੀ ਹੋਈ ਹੈ, ਕਹਿੰਦੇ ਇੱਕ ਚੋਰ ਨਾ ਆਪਦੀ ਆਪਦੇ ਮੁੰਡੇ ਨੂੰ ਆਪਦੇ ਵਾਲਾ ਕੰਮ ਸਿਖਾਉਣ ਲੈ ਗਿਆ। ਉਹਨੇ ਘਰ ਦਿਖਾਇਆ, ਕਹਿੰਦਾ, ਪੁੱਤਰਾ, ਉਹ ਰਿਹਾ ਘਰ ਜਿੱਥੇ ਉਹ ਦੀਵਾ ਜਗਦਾ ਸਾਹਮਣੇ, ਤੇ ਆਪਾਂ ਉੱਥੇ ਚੋਰੀ ਕਰਨੀ ਹੈ। ਤੇ ਆਂਦਾ ਵੀ ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ ਨਾ, ਤੇ ਤੇਰੇ ਦਾਦੇ ਨੇ ਵੀ ਮੈਨੂੰ ਇੱਥੋਂ ਹੀ ਚੋਰੀ ਕਰਨੀ ਸਿਖਾਈ ਸੀ, ਤੇ ਮੈਂ ਵੀ ਤੈਨੂੰ ਨਾ ਇੱਥੋਂ ਹੀ ਚੋਰੀ ਕਰਨੀ ਸਿਖਾਉਂਦਾ ਆ। ਮੁੰਡਾ ਸਿਆਣਾ ਸੀ, ਕਹਿੰਦਾ, ਬਾਪੂ ਆ ਜਾ, ਮੁੜ ਚੱਲ।
ਆਂਦਾ ਵੀ ਆਪਣਾ ਦਾਦਾ ਵੀ ਇੱਥੋਂ ਹੀ ਕੰਮ ਸ਼ੁਰੂ ਤੈਨੂੰ ਉਹਨੇ ਕਰਾਇਆ, ਤੂੰ ਵੀ ਮੈਨੂੰ ਇੱਥੇ ਹੀ ਕਰਾਉਣ ਲੱਗਾ ਏਂ। ਤੇ ਆਂਦਾ ਆਪਣਾ ਦੀਵਾ ਨਾ ਅੱਜ ਤੱਕ ਨਹੀਂ ਜਗਿਆ, ਤੇ ਜਿੱਥੇ ਆਪਾਂ ਇੰਨੀ ਵਾਰੀ ਚੋਰੀ ਕੀਤੀ ਹੈ ਨਾ, ਉਹਨਾਂ ਦਾ ਦੀਵਾ ਹਾਲੇ ਵੀ ਜਗਣ ਡਿਆ ਏ। ਸੋ ਦੋਸਤੋ, ਜਿਹੜੇ ਸਾਡੀ ਮਦਦ ਸਿਰਫ ਇਸ ਕਰਕੇ ਲੈਂਦੇ ਰਹੇ ਨਾ ਵੀ ਚੰਗਾ ਇਹਨੂੰ ਵਰਤਦੇ ਆ, ਚੰਗਾ ਇਹਨੂੰ ਵਰਤਿਆ ਏ, ਉਹਨਾਂ ਦੇ ਦੀਵੇ ਅੱਜ ਵੀ ਨਹੀਂ ਜਗਦੇ ਤੇ ਯਾਰ ਹੋਣੀ ਅੱਜ ਵੀ ਚੜ੍ਹਦੀ ਕਲਾ 'ਚ ਨੇ।